ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਹਰਪ੍ਰੀਤ ਸਿੰਘ ਸੂਦਨ ਨੇ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਕਰਮੀਆਂ ਨਾਲ ਚੋਣ ਤਿਆਰੀਆਂ ਸੰਬੰਧੀ ਜਾਣਕਾਰੀ ਸਾਂਝੀ ਕੀਤੀ। ਉਹਨਾਂ ਦੇ ਨਾਲ ਐਸਪੀ ਭਾਗੀਰਥ ਮੀਨਾ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸੀ। ਜ਼ਿਲ੍ਹਾ ਚੋਣ ਅਫਸਰ ਨੇ ਦੱਸਿਆ ਕਿ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਤਿੰਨ ਲੋਕ ਸਭਾ ਹਲਕਿਆਂ ਵਿੱਚ ਪੈਂਦਾ ਹੈ ਤੇ ਉਹਨਾਂ ਨੇ ਕਿਹਾ ਕਿ ਲੰਬੀ ਵਿਧਾਨ ਸਭਾ ਹਲਕਾ ਲੋਕ ਸਭਾ ਹਲਕਾ ਬਠਿੰਡਾ, ਗਿੱਦੜਬਾਹਾ ਵਿਧਾਨ ਸਭਾ ਹਲਕਾ ਲੋਕ ਸਭਾ, ਫਰੀਦਕੋਟ ਹਲਕਾ ਮਲੋਟ ਅਤੇ ਮੁਕਤਸਰ ਲੋਕ ਸਭਾ ਫਿਰੋਜ਼ਪੁਰ ਦਾ ਭਾਗ ਹਨ। ਚੋਣ ਤਿਆਰੀਆਂ ਦੀ ਗੱਲ ਕਰਦਿਆਂ ਜ਼ਿਲ੍ਹਾ ਚੋਣ ਅਫਸਰ ਨੇ ਦੱਸਿਆ ਕਿ ਨਿਰਪੱਖ ਅਤੇ ਪਾਰਦਰਸ਼ੀ ਚੋਣਾਂ ਲਈ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ। ਹਰੇਕ ਵਿਧਾਨ ਸਭਾ ਹਲਕੇ ਦੇ ਹਿਸਾਬ ਨਾਲ ਤਿੰਨ ਤਿੰਨ ਉਡਨ ਦਸਤੇ ਚੌਕਸੀ ਲਈ ਵੀ ਪਹਿਲਾਂ ਹੀ ਤਾਇਨਾਤ ਕਰ ਦਿੱਤੇ ਗਏ। ਉਹਨਾਂ ਨੇ ਕਿਹਾ ਕਿ ਚੋਣਾਂ ਵਿੱਚ ਧਨ ਬਲ ਨੂੰ ਸਖਤੀ ਨਾਲ ਰੋਕਿਆ ਜਾਵੇਗਾ। ਐਸਐਸਪੀ ਸ਼੍ਰੀ ਭਾਗੀਰਥ ਮੀਨਾ ਨੇ ਕਿਹਾ ਕਿ ਨਿਰਪੱਖ ਚੋਣਾਂ ਕਰਵਾਉਣ ਲਈ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਤੇ ਕਿਹਾ ਜ਼ਿਲ੍ਹੇ ਦੀਆਂ ਰਾਜਸਥਾਨ ਅਤੇ ਹਰਿਆਣਾ ਨਾਲ ਲੱਗਦੀਆਂ ਹੱਦਾਂ ਤੇ ਉੱਨੀ ਅੰਤਰਰਾਜੀ ਨਾਕੇ ਲਗਾਏ ਜਾ ਰਹੇ ਨੇ। ਉਹਨਾਂ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਇੱਕ ਪੈਰਾਮਿਲਟਰੀ ਫੋਰਸ ਦੀ ਕੰਪਨੀ ਪਹੁੰਚ ਚੁੱਕੀ ਹੈ ਤੇ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਸੁਰੱਖਿਆ ਬਲਾਂ ਵੱਲੋਂ ਫਲੈਗ ਮਾਰਚ ਕੀਤੇ ਜਾ ਰਹੇ ਨੇ।
ਦੇਖੋ, ਮੁਕਤਸਰ ਪੁਲਿਸ ਵੱਲੋਂ ਕੱਲ ਜਦੋਂ ਚੋਣ ਜਾਬਤਾ ਲੱਗਿਆ, ਉਹਦੇ ਬਾਅਦ में ਅਸੀਂ ਪੂਰੀ ਤਰ੍ਹਾਂ ਐਕਟਿਵ ਹੋ ਗਏ ਹੈਗੇ। ਕੱਲ ਵੀ ਅਸੀਂ ਫਲੈਗ ਮਾਰਚ ਮੁਕਤਸਰ ਸ਼ਹਿਰ ਦੇ ਵਿੱਚ ਕੰਡਕਟ ਕੀਤਾ ਸੀ ਔਰ ਸਾਡਾ ਜੋ ਸੀਏਪੀਐਫ ਔਰ ਡਿਸਟ੍ਰਿਕਟ ਪੁਲਿਸ ਕੇ ਸਾਥ ਕੰਬਾਈਨਡ ਜੋ ਕੌਨਫੀਡੈਂਸ ਬਿਲਡਿੰਗ ਮੇਜਰ ਹੈਗੇ, ਉਹ ਕੰਟੀਨਿਊ रहेंगे। ਉਹਦੇ ਵਿੱਚ ਸਪੈਸ਼ਲ ਨਾਕਾਬੰਦੀ ਔਰ ਫਲੈਗ ਮਾਰਚ ਅਸੀਂ ਰੈਗੂਲਰਲੀ ਕੰਡਕਟ ਕਰਵਾਏਂਗੇ। ਇਹਦੇ ਨਾਲ ਹੀ ਜੋ ਚੋਣ ਕਮਿਸ਼ਨ ਕੀ ਹਦਾਇਤ ਦੇ ਮੁਤਾਬਿਕ ਅਸੀਂ ਪੀਓ ਫਰੰਟ 'ਤੇ ਜੋ ਅਰੈਸਟ ਕਰਨੇ की ਮੁਹਿੰਮ ਹੈ, ਉਹ ਕਾਫੀ ਤੇਜ਼ੀ ਅ, ਕੀਤੀ ਹੋਈ ਹੈਗੀ। ਇਸ ਸਾਲ ਦੇ ਵਿੱਚ ਅਸੀਂ ਹੁਣ ਤੱਕ ਸੌ ਕੇ ਆਸ-ਪਾਸ ਪੀਓ ਪਕੜ ਲਏ ਹੈਗੇ। ਇਹਦੇ ਇਲਾਵਾ ਅਸੀਂ ਜੋ ਨਾਨ ਬੇਲੇਬਲ ਵਾਰੰਟ ਹੈਗੇ, ਉਹ ਐਗਜ਼ੀਕਿਊਟ ਕਰਵਾ ਰਹੇ ਹੈਗੇ ਔਰ ਜੋ ਪੈਰੋਲ ਜੰਪਰ ਹੈਗੇ, ਉਹਨਾਂ ਨੂੰ ਵੀ ਅਸੀਂ ਫੜ ਰਹੇ ਹੈਗੇ। ਸਾਡਾ ਜੋ ਫੋਕਸ ਹੈਗਾ, ਜੋ ਇਲੀਗਲ ਲਿਕਰ ਜਾਂ ਡਰੱਗਸ ਦਾ ਜੋ ਅ, ਅ, ਕਾਰੋਬਾਰ ਹੈਗਾ, ਉਸ ਨੂੰ ਫੜਨ ਦੇ ਵਾਸਤੇ ਪੂਰੀ ਟੀਮ ਸਾਡੀ ਸਜਗ ਹੈਗੀ। ਉਸਕੇ ਇਲਾਵਾ ਸਾਡੇ ਜੋ ਇੰਟਰ ਸਟੇਟ ਬਾਰਡਰ ਹੈਗੇ ਰਾਜਸਥਾਨ ਔਰ ਹਰਿਆਣਾ ਦੇ ਨਾਲ, ਉੱਥੇ ਅਸੀਂ ਉੱਨੀ ਇੰਟਰ ਸਟੇਟ ਨਾਕਾ ਆਇਡੈਂਟੀਫਾਈ ਕੀਤੇ ਹੈਗੇ, ਜਿੱਥੇ ਅਸੀਂ ਸਾਡਾ ਡਿਪਲੋਇਮੈਂਟ ਕਰਾਂਗੇ। ਉਹਦੇ ਨਾਲ ਅਸੀਂ ਐਕਸਾਈਜ਼ ਆਫੀਸਰ ਕੀ ਵੀ ਟੀਮ ਸਾਡੇ ਨਾਲ रहेंगे ਤਾਂ ਕਿ ਕੋਈ ਇਲੀਗਲ ਲਿਕਰ ਕੀ ਸਮਗਲਿੰਗ ਹੁੰਦੀ ਹੈ ਤਾਂ ਉਹਨਾਂ ਦੇ ਉੱਪਰ ਨੱਥ ਪਾਇਆ ਜਾ ਸਕੇ। मैं पूरे डिस्ट्रिक्ट वासियों ਨੂੰ ये अपील करता हूँ और रिक्वेस्ट करता हूँ कि बिल्कुल फ्री और फेयर इलेक्शन ਅਸੀਂ ਕੰਡਕਟ ਕਰਵਾਏਂਗੇ। ਤੁਸੀਂ ਬਿਲਕੁਲ ਨਿਰਪੱਖ ਹੋ ਕੇ ਔਰ ਬਿਲਕੁਲ ਨਿਡਰ ਹੋ ਕੇ ਆਪਣੇ ਵੋਟ का इस्तेमाल ज़रूर करें, ताकि एक लोकतंत्र के ਤੁਸੀਂ ਇੱਕ ਸਜਗ ਨਾਗਰਿਕ ਬਣ ਸਕੋ।
ਮਾਨਯੋਗ ਚੋਣ ਕਮਿਸ਼ਨ ਦੀ ਪ੍ਰੈਸ ਕਾਨਫਰੰਸ ਉਪਰੰਤ ਕੱਲ ਤਿੰਨ ਵਜੇ ਉਪਰੰਤ ਪੂਰੇ ਦੇਸ਼ ਵਿੱਚ ਚੋਣ ਜਾਬਤਾ ਲਾਗੂ ਹੋ ਚੁੱਕਿਆ ਹੈ ਜੀ। ਪੰਜਾਬ ਜਿਹੜਾ ਹੈ ਫੇਜ਼ ਸੱਤ ਵਿੱਚ ਪੋਲਿੰਗ ਵਿੱਚ ਜਾਊਗਾ। ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਪੰਜਾਬ ਵਿੱਚ ਵੋਟਾਂ ਦੀ ਜਿਹੜੀ ਪ੍ਰਕਿਰਿਆ ਹੈ ਮੁਕੰਮਲ ਕੀਤੀ ਜਾਊਗੀ ਤੇ ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਕਾਊਂਟਿੰਗ ਦੀ ਪ੍ਰਕਿਰਿਆ ਮੁਕੰਮਲ ਕੀਤੀ ਜਾਊਗੀ।
ਅਸੀਂ ਕਿਉਂਕਿ ਅਖੀਰਲੇ ਫੇਜ਼ ਵਿੱਚ ਜਾ ਰਹੇ ਹਾਂ, ਤਾਂ ਇਸ ਕਰਕੇ ਬਹੁਤ ਹੀ ਲੰਬਾ ਜਿਹੜਾ ਮਾਡਲ ਕੋਡ ਆਫ ਕੰਡਕਟ ਦਾ ਅਸਰ ਸਾਡੇ ਸਟੇਟ ਤੇ ਰਹੇਗਾ। ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਵੱਲੋਂ ਵੱਖਰੀਆਂ ਵੱਖਰੀਆਂ ਸੁਵਿਧਾਵਾਂ ਵੀ ਦਿੱਤੀਆਂ ਗਈਆਂ ਹੈ, ਜਿਵੇਂ ਕਿ ਉੱਨੀ ਸੌ ਪੰਜਾਹ toll free number, C Vigil app, ਜਿਹਦੇ ਤੇ ਕਿ ਕੋਡ ਆਫ ਕੰਡਕਟ the violations ਨੂੰ ਲੈ ਕੇ ਤੁਸੀਂ ਆਪਣੀਆਂ ਕੰਪਲੇਂਟਸ ਦੇ ਸਕਦੇ ਹੋ। ਇਹਨਾਂ ਦਾ ਜਿਹੜਾ ਨਿਪਟਾਰਾ ਹੈ, ਉਹ ਤੁਰੰਤ ਕੀਤਾ ਜਾਊਗਾ। ਮੋਨੀਟਰਿੰਗ ਜਿਹੜੀ ਹੈ, directly Election Commission of India ਵੱਲੋਂ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸਟੇਟ ਵਿੱਚ ਤੇ ਡਿਸਟ੍ਰਿਕਟ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ, ਕੌਨਫੀਡੈਂਸ ਬਿਲਡਿੰਗ ਮੈਜਰਸ ਲਈ ਪੁਲਿਸ ਵੱਲੋਂ ਸਕਰੀय ਕਾਰਵਾਈ ਕੀਤੀ ਜਾ ਰਹੀ ਹੈ। ਪੈਰਾਮਿਲਟਰੀ ਫੋਰਸਸ ਦੇ ਨਾਲ ਮਿਲ ਕੇ ਫਲੈਗ ਮਾਰਚਸ, ਜਿਹੜੇ ਨਾਕੇ ਸੈਟਅਪ ਕੀਤੇ ਜਾਣੇ ਹੈ ਇੰਟਰ ਸਟੇਟ, ਤੇ ਸਾਡੀਆਂ ਜਿਹੜੀਆਂ ਮੋਬਾਈਲ ਸਕੁਆਡ, ਜਿਨ੍ਹਾਂ ਨੂੰ ਫਲਾਈਂਗ ਸਕੁਆਡ ਕਹਿੰਦੇ, ਫਲਾਈਂਗ ਸਕੁਆਡ ਟੀਮਸ ਕਿਹਾ ਜਾਂਦਾ ਹੈ, S S T, static squad teams ਜਿਹੜੀਆਂ ਹੈਗੀਆਂ, ਇਹ ਸਾਰੀਆਂ ਸੈਟਅਪ ਕੀਤੀਆਂ ਜਾ ਰਹੀਆਂ ਨੇ ਤੇ ਇਹਨਾਂ ਦੇ ਮਾਧਿਅਮ ਰਾਹੀਂ ਅਸੀਂ ਕਿਸੇ ਵੀ ਪ੍ਰਕਾਰ ਦਾ ਜਿਹੜਾ ਪ੍ਰਲੋਭਨ, ਕਿਸੇ ਵੀ ਪ੍ਰਕਾਰ ਦਾ ਜਿਹੜਾ ਮਸਲ ਪਾਵਰ ਹੈ, ਉਹਦੇ ਯੂਜ਼ ਨੂੰ ਪੂਰੀ ਠੱਲ ਪਾਵਾਂਗੇ, ਪੂਰੀ ਰੋਕ ਲਾਵਾਂਗੇ। ਪ੍ਰਸ਼ਾਸਨ ਪੂਰੀ ਤਰ੍ਹਾਂ ਤਤਪਰ ਹੈ ਕਿ ਕੋਈ ਵੀ ਜੇ ਕੋਡ ਆਫ ਕੰਡਕਟ the violation ਕਰਦਾ ਹੈ, ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਉਹਦੇ ਖਿਲਾਫ ਕਾਨੂੰਨ ਮੁਤਾਬਕ ਤੇ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਮੈਂ ਇਹਦੇ ਨਾਲ ਹੀ ਅਖੀਰ ਵਿੱਚ ਤੁਹਾਡੇ ਮਾਧਿਅਮ ਰਾਹੀਂ ਆਪਣੇ ਜ਼ਿਲ੍ਹੇ ਦੇ ਸਾਰੇ ਵੋਟਰਸ ਨੂੰ ਬੇਨਤੀ ਕਰਾਂਗਾ, ਰਿਕੁਐਸਟ ਕਰਾਂਗਾ ਕਿ ਇਹ ਸਾਡੇ ਦੇਸ਼ ਦੀ ਮੁਕੱਦਰ ਲਈ ਜੋ ਕਾਰਵਾਈ ਤੁਹਾਡੇ ਵੱਲੋਂ ਪਾਈ ਜਾਣੀ ਹੈਗੀ ਆ, ਵੋਟਾਂ ਵਿੱਚ ਭਾਗ ਲੈ ਕੇ ਵੋਟ ਆਪਣੀ ਵੋਟ ਦੇ ਹੱਕ ਨੂੰ ਐਕਸਰਸਾਈਜ਼ ਕਰਕੇ ਉਹਨੂੰ ਜ਼ਰੂਰ ਕਰੋ ਅਤੇ ਇਹਨੂੰ ਆਪਣੇ ਹੱਕ ਦੇ ਨਾਲ ਨਾਲ ਆਪਣੀ ਡਿਊਟੀ ਦੇ ਵਜੋਂ ਸਮਝੋ। ਇਹ ਇੱਕ ਆਦਰਸ਼ ਨਾਗਰਿਕ ਦੀ ਡਿਊਟੀ ਹੈ ਕਿ ਉਹ ਆਪਣੇ ਆਉਣ ਵਾਲੇ ਪੰਜ ਸਾਲਾਂ ਵਿੱਚ ਜਿਹੜੀ ਸਰਕਾਰ ਨੇ ਉਹਦੇ ਦੇਸ਼ ਤੇ ਰਾਜ ਕਰਨਾ ਹੈ, ਉਹਦੇ ਲਈ ਸਾਰੀਆਂ ਸਕੀਮਸ ਤਿਆਰ ਕਰਨੀਆਂ ਹੈ, ਦੇਸ਼ ਦੇ ਸੁਨਹਿਰੇ ਭਵਿੱਖ ਦੀ ਸਾਰੀ ਕਾਰਵਾਈ ਉਸੇ ਸਰਕਾਰ ਨੇ ਕਰਨੀ ਹੈ, ਉਹਦੀ ਚੋਣ ਇੱਕ ਸਜਗ ਵੋਟਰ ਜੋ ਹੈ ਆਪਣੀ ਵੋਟ ਨੂੰ ਡਿਊਟੀ ਵਜੋਂ ਇਸਤੇਮਾਲ ਕਰਕੇ ਕਰੇ। ਸੋ ਇਹੀ ਬੇਨਤੀ ਨਾਲ ਮੈਂ ਰਿਕੁਐਸਟ ਕਰਾਂਗਾ ਕਿ ਚਾਰ ਜੂਨ, ਇੱਕ ਜੂਨ ਤੇ ਚਾਰ ਜੂਨ ਦੋਵੇਂ ਜਿਹੜੀਆਂ ਤਰੀਕਾਂ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਜੂਨ ਨੂੰ ਆਪਣੀ VOTING ਦੇ ਹੱਕ ਨੂੰ ਤੇ VOTING ਦੀ ਡਿਊਟੀ ਨੂੰ ਸਹੀ ਤਰੀਕੇ ਨਾਲ ਪੂਰਾ ਕਰੋ।
ਸਰ, ਫੇਕ ਨਿਊਜ਼ ਬਾਰੇ ਦੱਸ ਦਿਓ, ਕਿਸ ਤਰ੍ਹਾਂ ਡਿਸਟ੍ਰਿਕਟ ਪੱਧਰ ਤੇ ਕਿਸ ਤਰ੍ਹਾਂ ਨਿਗਾਹ ਰੱਖੀ ਜਾਏਗੀ ਫੇਕ ਨਿਊਜ਼ ਦੇ ਉੱਤੇ ਜਿਹੜੀ ਹੈ?
ਇੱਕ ਸਾਡਾ ਜੀ ਜ਼ਿਲ੍ਹਾ ਪੱਧਰ ਤੇ ਇੱਕ ਸੈਂਟਰਲ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ, ਜਿਸ ਵਿੱਚ ਕਿ ਸਾਡੇ ਕੋਲ ਸੋਸ਼ਲ ਮੀਡੀਆ ਚੈਨਲਸ ਨੂੰ ਮੋਨੀਟਰਿੰਗ, ਤੁਹਾਡੇ ਡਿਜੀਟਲ ਚੈਨਲਸ ਦੀ ਮੋਨੀਟਰਿੰਗ, ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਲਾਈਵ ਫੀਡਸ ਹੈਗੀਆਂ ਹਨ, ਮੈਂ ਪਹਿਲਾਂ ਹੀ ਦੱਸਿਆ ਕਿ ਐਫ ਐਸ ਟੀਜ਼, ਐਸ ਐਸ ਟੀਜ਼ ਹੋਣਗੀਆਂ, ਉਹਨਾਂ ਦੀ ਮੋਨੀਟਰਿੰਗ ਅਤੇ ਜੋ ਸਾਡੇ ਪ੍ਰੈਸ ਦੇ ਵੀਰਾਂ ਦੇ ਗਰੁੱਪ ਹੈਗੇ ਨੇ, ਜਿਨ੍ਹਾਂ 'ਚ ਸਰਕੂਲੇਟਡ ਨਿਊਜ਼ ਨੂੰ ਜਨਰਲੀ ਸ਼ੇਅਰ ਕੀਤਾ ਜਾਂਦਾ ਆਪਸ ਵਿੱਚ, ਉਹ ਸਾਰਿਆਂ ਦੀ ਮੋਨੀਟਰਿੰਗ ਕੀਤੀ ਜਾ ਰਹੀ ਹੈਗੀ ਹੈ। ਇਸ ਜਿਹੜੇ ਕੰਟਰੋਲ ਰੂਮ ਦੇ ਇੰਚਾਰਜ ਸਾਡੇ ਡੀਪੀਓ ਡੀਪੀਆਰਓ ਸਾਹਿਬ ਹੈਗੇ ਨੇ ਤੇ ਇਹਦੇ ਵਿੱਚ ਸੀਨੀਅਰ ਆਫੀਸਰਸ ਇਹਨਾਂ ਦੇ ਨਾਲ ਤਾਲਮੇਲ ਕਰਕੇ ਪੂਰੀ ਟੀਮ ਲੱਗੀ ਹੋਈ ਹੈ। ਚੌਵੀ ਸੱਤ ਇਹਨੂੰ ਮੋਨੀਟਰ ਕੀਤਾ ਜਾਊਗਾ ਤੇ ਕਿਸੇ ਪ੍ਰਕਾਰ ਦੀ ਵੀ ਜੇ ਫੇਕ ਨਿਊਜ਼ ਆਉਂਦੀ ਹੈ ਤਾਂ ਸਾਡਾ ਸਭ ਤੋਂ ਪਹਿਲਾ ਰਿਸਪੌਂਸ ਇਹੀ ਹੋਊਗਾ ਕਿ ਉਹਨੂੰ ਕਾਊਂਟਰ ਕੀਤਾ ਜਾਵੇ।
ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਫੈਕਟ ਚੈੱਕ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ ਤੇ ਕਾਊਂਟਰ ਕਰਨਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਰਾਹੀਂ ਉਹਦਾ ਤੁਰੰਤ ਕਾਊਂਟਰ ਕਰਨ ਦੀ ਪੂਰੀ ਕਾਰਵਾਈ ਕਰਾਂਗੇ ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।